ਸਵਾਲ ਮੇਰਾ ਇਹ ਹੈ ਕਿ ਸਾਡਾ ਏਰੀਆ ਜਿਹੜਾ ਸਬਜ਼ੀ ਬੈਲਟ ਆ ਔਰ ਸਾਡੇ ਉੱਥੇ ਤਕਰੀਬਨ ਜ਼ਮੀਨ ਦਾ ਠੇਕਾ ਜਿਹੜਾ ਇਸ ਵੇਲੇ 1 ਏਕੜ ਦੇ ਵਿੱਚ ਸਾਲ ਦਾ ਅੰਦਾਜ਼ਨ 70 ਤੋਂ 80 ਹਜ਼ਾਰ ਰੁਪਈਆ ਅਸੀਂ ਕਮਾਉਂਦੇ ਆ ਜੀ। ਕਿ ਜਿਹੜਾ ਸਾਡਾ ਕਿਸਾਨ ਆ, ਤੁਹਾਨੂੰ 50,000 ਰੁਪਏ ਠੇਕੇ ਦੇ ਵਿੱਚ ਆਪਣੀ ਜ਼ਮੀਨ ਕਿਉਂ ਦੇਵੇਗਾ ਜੀ?
ਮੇਰਾ ਸਵਾਲ ਹੈ ਠੇਕੇ ਨੂੰ ਲੈ ਕੇ ਹੈ ਜੀ। 50,000 ਰੁਪਇਆ ਤੁਸੀਂ ਕਹਿੰਦੇ ਹੋ ਵੀ ਠੇਕਾ ਦੇਵਾਂਗੇ, ਤਾਂ ਠੇਕਾ ਤਾਂ ਬਾਹਰ ਹੀ ਬਹੁਤ ਜ਼ਿਆਦਾ ਮਿਲ ਰਿਹਾ ਜੀ, 70-75 ਹਜ਼ਾਰ ਰੁਪਏ ਠੇਕਾ ਮਿਲ ਰਿਹਾ। ਫਿਰ ਅਸੀਂ ਗੌਰਮੈਂਟ ਨੂੰ ਕਿਉਂ ਦੇਵਾਂਗੇ ਜ਼ਮੀਨ 50,000 ਦੀ?
ਸੋ ਜਿਵੇਂ ਸਾਡੇ ਭਰਾਵਾਂ ਨੇ ਇਹ ਮੰਗ ਕੀਤੀ ਕਿ ਸਾਡੀ ਜ਼ਮੀਨ 50,000 ਤੋਂ ਵੱਧ ਠੇਕਾ ਆ ਰਿਹਾ ਤੇ ਅਸੀਂ 50,000 ਨੂੰ ਜ਼ਮੀਨ ਕਿਉਂ ਦਈਏ, ਕਿ ਜਦੋਂ ਤੱਕ ਕੋਈ ਡਿਵੈਲਪਮੈਂਟ ਨਹੀਂ ਚਾਲੂ ਹੁੰਦੀ, ਉਦੋਂ ਤੱਕ ਕਿਸਾਨ ਆਪਣੀ ਖੇਤੀ ਵੀ ਆਪ ਕਰੂਗਾ। ਜਿਵੇਂ ਮੇਰੇ ਭਰਾ ਦੱਸ ਰਹੇ ਸੀ ਕਿ ਅਸੀਂ 70,000, 80,000 ਕਮਾਉਂਦੇ ਆ, ਉਹ 70-80 ਹਜ਼ਾਰ ਵੀ ਕਮਾਵੇਗਾ, ਸਰਕਾਰ ਵੱਲੋਂ 50,000 ਦਾ ਚੈੱਕ ਹਰ ਸਾਲ ਉਹਦੇ ਅਕਾਊਂਟ ਦੇ ਵਿੱਚ ਆ ਜਾਏਗਾ। ਜਦ ਤੱਕ ਕਿਸਾਨ ਭਰਾ ਆਪਣੀ ਖੇਤੀ ਕਰ ਰਹੇ ਨੇ, 50,000 ਰੁਪਇਆ ਵੀ ਅਸੀਂ ਦੇ ਰਹੇ ਹਾਂ, ਜਦੋਂ ਅਸੀਂ ਉੱਥੇ ਕੰਮ ਸਟਾਰਟ ਕਰਨਾ, ਇਹਨਾਂ ਦੀ ਖੇਤੀ ਤੇ ਬੰਦ ਹੋ ਜਾਏਗੀ। ਸੋ ਉਹਦੇ ਲਈ ਵੀ ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਜਦੋਂ ਅਸੀਂ ਉੱਥੇ ਕੰਮ ਸਟਾਰਟ ਕਰਤਾ, ਉਦੋਂ ਤੋਂ ਤੁਹਾਨੂੰ 1 ਲੱਖ ਰੁਪਇਆ ਜਿਹੜਾ, 1 ਲੱਖ ਦਾ ਚੈੱਕ ਜਿਹੜਾ ਤੁਹਾਡੇ ਅਕਾਊਂਟ 'ਚ ਆ ਜਾਊ। ਕਿਉਂਕਿ 50,000 ਠੇਕਾ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਸਵਾਲ ਕੀਤੇ ਕਿ ਬਹੁਤ ਥੋੜ੍ਹਾ ਹੈ। ਹੁਣ 1 ਲੱਖ ਰੁਪਇਆ ਜਿਹੜਾ ਇਹ ਠੇਕਾ ਸਾਲ ਦਾ ਮਿਲੂਗਾ। ਇਹ ਲੱਖ ਰੁਪਇਆ ਉਦੋਂ ਤੱਕ ਮਿਲਦਾ ਰਹੂਗਾ ਜਦੋਂ ਤੱਕ ਆਪ ਸਭ ਨੂੰ ਜਿਹੜਾ ਹੈ ਤੁਹਾਡਾ 1 ਏਕੜ ਦੇ ਬਦਲੇ 1000 ਗਜ ਦਾ ਪਲਾਟ, 200 ਗਜ ਦਾ SCO ਨਹੀਂ ਮਿਲ ਜਾਂਦਾ, ਉਦੋਂ ਤੱਕ ਦਾ ਇਹ ਐਲਾਨ ਕਰਦੇ ਆ ਕਿ ਆਪ ਸਭ ਨੂੰ 1 ਲੱਖ ਰੁਪਇਆ ਉਹ ਹਰ ਸਾਲ ਜਿਹੜਾ ਉਹ ਠੇਕਾ ਮਿਲੂਗਾ। ਅਸੀਂ ਜ਼ਿਆਦਾ ਤੋਂ ਜ਼ਿਆਦਾ 2 ਸਾਲ, 3 ਸਾਲ ਜੇ ਲਾਵਾਂਗੇ ਵੀ ਤੇ 1 ਲੱਖ ਰੁਪਏ ਦਾ ਜਿਹੜਾ 10% ਹਰ ਸਾਲ ਵਾਧਾ ਕਰਾਂਗੇ।